ਮੈਂ ਤੇ ਇਹ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ ਕਿ ਜਿੱਥੇ ਜਿੱਥੇ ਵੀ ਤੁਹਾਡੀਆਂ ਡਿਊਟੀਆਂ ਲੱਗਣ, ਜਿੱਥੇ ਜਿੱਥੇ, ਭਾਵੇਂ ਉਹ ਪਿੰਡਾਂ ਦੇ ਵਿੱਚ ਆ, ਭਾਵੇਂ ਉਹ ਮਹੱਲਿਆਂ ਦੇ ਵਿੱਚ ਆ, ਕਿਤੇ ਵੀ ਆ, ਆਪਾਂ ਸਾਰੇ ਹੀ ਅੱਜ ਆਮ ਆਦਮੀ ਪਾਰਟੀ ਦਾ ਹਿੱਸਾ ਬਣੀਏ। ਮੈਂਬਰ ਬਣਨਾ ਹੋਵੇ, ਕਾਉਂਸਲਰ ਬਣਨਾ ਹੋਵੇ ਨਾ, ਤੇ ਇੱਕ ਪੂਰੀ ਜਾਨ ਨਿਕਲ ਜਾਂਦੀ ਆ ਜੇ ਇੱਕ ਵਾਰੀ ਕਾਉਂਸਲਰ, ਦੂਜੀ ਵਾਰ ਨਹੀਂ ਬਣਦਾ ਬੰਦਾ। ਪਰ ਤਿੰਨ ਵਾਰੀ ਲਗਾਤਾਰ ਜਨਤਾ ਨੇ ਮਾਣ ਦਿੱਤਾ, ਤੁਹਾਡੇ ਵਰਗੇ ਭਰਾਵਾਂ ਨੇ ਮਾਣ ਦਿੱਤਾ ਤੇ ਤਿੰਨ ਵਾਰੀ ਲਗਾਤਾਰ ਵਿਧਾਨ ਸਭਾ 'ਚ ਭੇਜਿਆ। ਕੱਲੀ ਕੱਲੀ ਵਾਰਡ ਦੇ ਉੱਤੇ ਮੇਰਾ ਖਿਆਲ ਕਰੋੜ ਕਰੋੜ ਰੁਪਈਆ ਲੱਗ ਜਾਣਾ, 1.5-1.5 ਕਰੋੜ ਰੁਪਈਆ। ਇਹੋ ਜਿਹਾ 2-2 ਕਰੋੜ ਵੀ ਲੱਗਣਾ, ਕਿਤੇ 3-3 ਕਰੋੜ ਰੁਪਈਆ ਵੀ ਲੱਗਣਾ। ਰੇਸ ਕੋਈ ਜਿੱਤਣ ਵਾਲੀ ਥੋੜਾ ਆ ਇਹਨਾਂ ਦੀ। ਰੇਸ ਤੇ ਉਹ ਲਾ ਕੇ ਬੈਠੇ ਨੇ ਕਿ ਅਸੀਂ ਦੂਜੇ, ਤੀਜੇ, ਚੌਥੇ ਨੰਬਰ ਤੇ ਕਿਹਨੇ ਆਉਣਾ। ਪਹਿਲੇ ਨੰਬਰ ਦੀ ਰੇਸ 'ਚ ਹੈ ਨਹੀਂਗਾ ਕੋਈ ਵੀ। ਅੱਜ ਲਾਡੇ ਵੀਰ ਦੇ ਗ੍ਰਹਿ ਵਿਖੇ ਇਕੱਠੇ ਹੋਏ ਜਿੰਨੇ ਵੀ ਸੱਜਣ ਮਿੱਤਰ, ਭੈਣ ਭਰਾ, ਮੇਰੇ ਛੋਟੇ ਵੀਰ, ਸਾਰਿਆਂ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਤੁਹਾਡਾ ਸਾਰਿਆਂ ਦਾ, ਸਾਰੇ ਯੂਥ ਵਿੰਗ ਦਾ, ਨੌਜਵਾਨਾਂ ਦਾ, ਕਿਉਂਕਿ ਅੱਜ ਕੱਲ ਨੌਜਵਾਨ ਹੀ ਆ ਜਿਹੜਾ ਆਉਣ ਵਾਲਾ ਸਮਾਂ ਜਿਹੜਾ ਸਾਂਭ ਸਕਦੇ ਆ। ਔਰ ਦੇਖੋ, ਤੁਸੀਂ ਹਮੇਸ਼ਾ ਹੀ ਬੜਾ ਮਾਣ ਦਿੱਤਾ ਇਸ ਇਲਾਕੇ ਨੇ, ਭਾਵੇਂ ਵੱਖ-ਵੱਖ ਪਿੰਡਾਂ ਤੋਂ ਆਏ ਹੋ, ਵੱਖ-ਵੱਖ ਇਲਾਕੇ ਤੋਂ ਆਏ ਹੋ। ਔਰ ਪਿਛਲਾ ਇਤਿਹਾਸ ਗਵਾਹ ਆ ਕਿ 8 ਸਾਲ ਜਿਹੜੇ ਆਪਾਂ ਨਹੀਂ ਐਮਐਲਏ ਰਹੇ, ਉਹਨਾਂ 8 ਸਾਲਾਂ 'ਚ ਨੁਕਸਾਨ ਬਹੁਤ ਵੱਡਾ ਹੋਇਆ, ਭਾਵੇਂ ਪਿੰਡਾਂ ਦਾ ਹੋਇਆ ਤੇ ਭਾਵੇਂ ਸ਼ਹਿਰ ਦਾ ਹੋਇਆ। ਔਰ ਅਸੀਂ ਵੀ ਵਾਗਡੋਰ ਤਾਂ ਹੀ ਸਾਂਭੀ ਆ ਕਿਉਂਕਿ ਪਾਰਟੀ ਨੇ, ਸਾਹਿਬ ਭਗਵੰਤ ਸਿੰਘ ਜੀ ਮਾਨ ਜਿਵੇਂ ਕੱਲ ਆਏ ਸੀ, ਕੱਲ ਵੀ ਤੁਹਾਡਾ ਬੜਾ ਵੱਡਾ ਸਹਿਯੋਗ ਸੀ, ਕੱਲ ਵੀ ਉਹ ਸਾਰੀਆਂ ਗੱਲਾਂ ਕਰਕੇ ਗਏ ਆ। ਔਰ ਕੱਲੀ ਕੱਲੀ ਗੱਲ, ਕੱਲਾ ਕੱਲਾ ਅਲਫਾਜ਼ ਉਹਨਾਂ ਦਾ ਇਹ ਬਿਆਨ ਕਰਕੇ ਗਿਆ ਕਿ ਕੋਈ ਊਚ ਨੀਚ ਨਹੀਂ, ਕੋਈ ਭੇਦਭਾਵ ਨਹੀਂ, ਕੋਈ ਜਾਤ ਪਾਤ ਨਹੀਂ, ਅਸੀਂ ਸਾਰੇ ਇੱਕ ਆ, ਜਿਵੇਂ ਕਿ ਸਾਡੇ ਗੁਰੂ ਸਾਹਿਬਾਂ ਨੇ ਸਾਨੂੰ ਦੱਸਿਆ। ਸੋ ਇਸ ਕਰਕੇ ਮੈਂ ਤੇ ਇਹ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ ਕਿ ਜਿੱਥੇ ਜਿੱਥੇ ਵੀ ਤੁਹਾਡੀਆਂ ਡਿਊਟੀਆਂ ਲੱਗਣ, ਜਿੱਥੇ ਜਿੱਥੇ, ਭਾਵੇਂ ਉਹ ਪਿੰਡਾਂ ਦੇ ਵਿੱਚ ਆ, ਭਾਵੇਂ ਉਹ ਮਹੱਲਿਆਂ ਦੇ ਵਿੱਚ ਆ, ਕਿਤੇ ਵੀ ਆ, ਆਪਾਂ ਸਾਰੇ ਹੀ ਅੱਜ ਆਮ ਆਦਮੀ ਪਾਰਟੀ ਦਾ ਹਿੱਸਾ ਬਣੀਏ। ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਕਿ ਹਰ ਇੱਕ ਬੰਦਾ ਇਹ ਸੋਚਦਾ ਵੀ ਸਾਡੀ ਆਪਣੀ ਸਰਕਾਰ ਆ।
ਉਹਦੇ ਵਿੱਚ ਭਾਈਵਾਲੀ ਪਵੇ। ਭਾਈਵਾਲੀ ਇਸ ਤਰੀਕੇ ਨਾਲ ਕਿ ਜੇ ਇੱਥੋਂ ਆਪਾਂ ਅੱਜ ਜਿੱਤਾਂਗੇ ਤੇ ਜਿੱਥੇ ਵਿਧਾਨ ਸਭਾ ਦੇ ਵਿੱਚ ਤੁਹਾਨੂੰ ਥਾਂ ਮਿਲੂਗੀ। ਔਰ ਮੈਨੂੰ ਉਹ ਵੀ ਦਿਨ ਯਾਦ ਆ, ਮੈਂ ਜਦੋਂ ਤੁਹਾਡੇ ਕੁ ਜਿੱਡਾ ਸਾਂ, ਮਿਹਨਤ ਕਰਦਾ, ਸ਼ੌਂਕ ਵੀ ਸੀ, ਜਜ਼ਬਾ ਵੀ ਸੀ, ਹਿੰਮਤ ਵੀ ਸੀ। ਔਰ 30 ਕੁ ਸਾਲਾਂ ਦਾ ਸਾਂ ਜਦੋਂ ਮੈਂ ਐਮਐਲਏ ਪਹਿਲੀ ਵਾਰ ਬਣਿਆ। ਤੇ ਤੁਸੀਂ ਵੇਖ ਲਓ ਕਿੰਨੀ ਮਿਹਨਤ ਕੀਤੀ ਹੋਊ, ਕਿੰਨਾ ਲੋਕਾਂ ਨੇ ਪਿਆਰ ਦਿੱਤਾ ਹੋਊ, ਕਿੰਨਾ ਵਿਸ਼ਵਾਸ ਦਵਾਇਆ ਹੋਊਗਾ ਲੋਕਾਂ ਨੇ। ਇਹ ਕੋਈ ਛੋਟੀਆਂ ਗੱਲਾਂ ਨਹੀਂ। ਮੈਂਬਰ ਬਣਨਾ ਹੋਵੇ, ਕਾਉਂਸਲਰ ਬਣਨਾ ਹੋਵੇ ਨਾ, ਤੇ ਇੱਕ ਪੂਰੀ ਜਾਨ ਨਿਕਲ ਜਾਂਦੀ ਆ ਜੇ ਇੱਕ ਵਾਰੀ ਕਾਉਂਸਲਰ, ਦੂਜੀ ਵਾਰ ਨਹੀਂ ਬਣਦਾ ਬੰਦਾ। ਪਰ ਤਿੰਨ ਵਾਰੀ ਲਗਾਤਾਰ ਜਨਤਾ ਨੇ ਮਾਣ ਦਿੱਤਾ, ਤੁਹਾਡੇ ਵਰਗੇ ਭਰਾਵਾਂ ਨੇ ਮਾਣ ਦਿੱਤਾ ਤੇ ਤਿੰਨ ਵਾਰੀ ਲਗਾਤਾਰ ਵਿਧਾਨ ਸਭਾ 'ਚ ਭੇਜਿਆ। ਔਰ ਅੱਜ ਵੀ ਇਹੋ ਬੇਨਤੀ ਕਰਦਾ ਤੁਹਾਡੇ ਸਾਰਿਆਂ ਅੱਗੇ ਕਿ ਜੇ ਆਪਾਂ ਆਪਣੇ ਇਲਾਕੇ ਦਾ ਨੌਜਵਾਨਾਂ ਦੇ ਲਈ ਜੋ ਸਰਕਾਰ ਕਰਨ ਡਈ ਆ, ਦੇਖੋ ਦੋ ਤਿੰਨ ਚੀਜ਼ਾਂ ਹੁੰਦੀਆਂ ਨੇ, ਜੇ ਆਪਾਂ ਇੱਕ ਸਿੱਧਾ ਜਿਹਾ ਫਾਰਮੂਲਾ ਲਾਈਏ, ਪਹਿਲੀ ਤੇ ਇਹ ਹੁੰਦੀ ਆ ਕਿ ਹੈਲਥ ਸਿਸਟਮ ਸਹੀ ਹੋਣਾ ਚਾਹੀਦਾ, ਐਜੂਕੇਸ਼ਨ ਸਹੀ ਹੋਣੀ ਚਾਹੀਦੀ ਆ, ਨੌਜਵਾਨਾਂ ਲਈ ਕੁਛ ਨਾ ਕੁਛ ਜ਼ਰੂਰ ਹੋਵੇ ਜਾਂ ਡਿਵੈਲਪਮੈਂਟ ਵੀ ਹੋਵੇ। ਔਰ ਆਪਾਂ ਇਹ ਚੀਜ਼ ਨੂੰ ਭਲੀ ਭਾਂਤ ਜਾਣਦੇ ਆ ਵੀ ਜਿੰਨੇ ਮੁਹੱਲਾ ਕਲੀਨਿਕ, ਹੈਲਥ ਕਲੀਨਿਕ ਜਿੰਨੇ ਵੀ ਖੁੱਲ੍ਹ ਗਏ ਆ ਅੱਜ ਪਿੰਡ ਪਿੰਡ ਆ, ਤੁਹਾਡੇ ਲਾਗੇ ਪਲਾਸੌਰ ਆ, ਇੱਥੇ ਵੀ ਖੁੱਲ੍ਹ ਗਿਆ। ਔਰ ਜਿੰਨੇ ਸਟੇਡੀਅਮ, 30 ਸਟੇਡੀਅਮ ਆਪਾਂ ਆਪਣੇ ਨੌਜਵਾਨਾਂ ਲਈ ਲੈ ਕੇ ਆਏ, 30 ਸਟੇਡੀਅਮ। ਅੱਜ ਤੱਕ ਭਾਵੇਂ ਅਸੀਂ ਵੀ ਪਾਵਰ 'ਚ ਰਹੇ ਸਾਂ, ਪਰ ਸਾਨੂੰ ਇਹ ਮੌਕਾ ਨਹੀਂ ਕਈ ਵਾਰ ਮਿਲਿਆ ਕਿ ਇਹਦੇ ਉੱਤੇ ਵੀ ਵਰਕ ਕੀਤਾ ਜਾਵੇ, ਕਿਉਂਕਿ 8-10 ਸਾਲ ਹੋ ਗਏ ਆ, 8 ਸਾਲ ਆਊਟ ਆਫ ਪਾਵਰ ਜਾਂ ਕਹਿ ਲਓ ਐਮਐਲਏ ਨਹੀਂ ਬਣ ਸਕੇ। ਪਰ ਉਹ ਤੋਂ ਪਹਿਲਾਂ ਵੀ ਆ ਸ਼ਹਿਰ ਦੀ ਜਿਹੜੀ ਕਾਇਆ ਕਲਪ ਹੋਈ ਆ ਨਾ, ਹੁਣ ਤੁਸੀਂ ਆ ਵੇਖੋਗੇ ਇੱਥੇ ਵੀ ਆ ਜਿਹੜੇ ਬਾਈਪਾਸ ਦਰਬਾਰ ਸਾਹਿਬ ਨੂੰ ਜਾਂਦੇ ਆ ਰਸਤੇ, ਰੋਹੀ ਦਾ ਕੰਢੇ ਕੰਢੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਉਦੋਂ ਦੀਆਂ ਬਣੀਆਂ, ਉਸ ਤੋਂ ਬਾਅਦ ਇੱਟ ਵੀ ਨਹੀਂ ਲੱਗੀ। ਔਰ 30 ਸਟੇਡੀਅਮ ਆਪਾਂ ਆਪਣੇ ਹਲਕੇ 'ਚ ਲੈ ਕੇ ਆਏ ਆ। ਇਹ ਵੇਖੋ, 30 ਸਟੇਡੀਅਮ ਇੱਕ ਛੋਟੀ ਗੱਲ ਹੈ? ਔਰ ਇੱਥੇ ਬਸ ਨਹੀਂ, ਨੌਜਵਾਨਾਂ ਲਈ ਜਿਮ ਜਿਹੜੇ ਆ, ਉਹ ਸ਼ੁਰੂਆਤ ਹੋ ਗਈ ਨੌਜਵਾਨਾਂ ਦੇ ਜਿੰਮਾਂ ਦੀ। ਦੇਖੋ, ਇਹ ਚੀਜ਼ਾਂ ਜੇ ਆਪਾਂ ਸੋਚਾਂਗੇ, ਨੌਜਵਾਨੀ ਬਚਾਵਾਂਗੇ ਤੇ ਤਾਂ ਹੀ ਗੱਡੀ ਚੱਲੂਗੀ। ਔਰ ਮੈਂ ਤੁਹਾਨੂੰ ਇਹ ਗੱਲ ਦਾ ਭਰੋਸਾ ਵੀ ਦਿੰਦਾ ਔਰ ਯਕੀਨ ਵੀ ਕਰਿਓ ਕਿ ਮੇਰਾ ਹੁਣ ਟਾਰਗੇਟ ਹੀ ਅਗਲਾ ਇਹ ਆ 1.5 ਸਾਲ ਦਾ ਵੀ ਚੰਗੇ ਸਟੇਡੀਅਮ ਬਣਾ ਦਈਏ, ਚੰਗੇ ਜਿਮ ਬਣਾ ਦਈਏ ਔਰ ਚੰਗਾ ਸਿਸਟਮ ਬਣਾ ਦਈਏ, ਵਨ ਵਿੰਡੋ ਸਿਸਟਮ ਬਣਾਈਏ। ਇੱਕ ਕੱਲੀ ਇੱਕ ਬਾਰੀ ਥਾਣੀ ਸਾਰੇ ਕੰਮ ਹੋਣ। ਜਿਹੜਾ ਆਪਾਂ ਫਿਰਦੇ ਰਹਿੰਦੇ ਆ ਨਾ ਵੀ ਇੱਥੇ ਚਲੇ ਜਾ, ਫਿਰ ਉੱਥੇ ਚਲੇ ਜਾ, ਲੋਕ ਖੱਜਲ ਖੁਆਰ ਹੁੰਦੇ ਆ। ਦੇਖੋ, ਸਾਡੇ ਕੋਲ ਪਲੈਨਿੰਗ ਹੈਗੀ ਆ, ਸਿਸਟਮ ਹੈਗਾ ਸੀ, ਪਰ ਸਾਡੀ ਵਾਹ ਪੇਸ਼ ਨਹੀਂ ਸੀ ਕੋਈ ਜਾਂਦੀ। ਅੱਜ ਜੇ ਅੱਜ ਸ਼ੁਰੂਆਤ ਚੰਗੀ ਹੋਈ ਆ, ਆਪਾਂ ਉੱਥੇ ਖਲੋਤੇ ਆ ਕਿ ਜਿੱਥੋਂ ਦੀ ਸਰਕਾਰ ਦੀ ਨੀਤ ਤੇ ਨੀਤੀ 'ਚ ਕੋਈ ਫਰਕ ਨਹੀਂਗਾ। ਅੱਜ ਆਪਾਂ ਇੱਕੋ ਚੀਜ਼ ਸੋਚੀਏ ਕਿ ਆਪਾਂ 1.5 ਸਾਲ ਠੋਕ ਵਜਾ ਕੇ ਤੁਹਾਡੇ ਕੰਮ ਕਰਨੇ ਆ। 1.5 ਸਾਲ, 1.75 ਸਾਲ ਤੁਹਾਡੇ ਜੇ ਕੰਮ ਹੋ ਜਾਣਗੇ ਤੇ ਅਗਲੀ 27 ਵਾਲੀ ਇਲੈਕਸ਼ਨ ਵਧੀਆ ਲੜ ਲਿਓ। ਆ ਇੱਥੇ ਕਾਉਂਸਲਰ ਸਾਹਿਬਾਨ ਵੀ ਬੈਠੇ ਆ, ਆ ਹੁਣੇ ਗੱਲ ਵੀ ਕਰਨ ਡਏ ਸਾਂ, ਕੱਲੀ ਕੱਲੀ ਵਾਰਡ ਦੇ ਉੱਤੇ ਮੇਰਾ ਖਿਆਲ ਕਰੋੜ ਕਰੋੜ ਰੁਪਈਆ ਲੱਗ ਜਾਣਾ, 1.5-1.5 ਕਰੋੜ ਰੁਪਈਆ। ਇਹੋ ਜਿਹਾ 2-2 ਕਰੋੜ ਵੀ ਲੱਗਣਾ, ਕਿਤੇ 3-3 ਕਰੋੜ ਰੁਪਈਆ ਵੀ ਲੱਗਣਾ।
ਬੋਲੇ ਸੋ ਨਿਹਾਲ।
ਪਰ ਅੱਜ ਤੱਕ ਇਸ ਬੰਨੇ ਕਿਸੇ ਨੇ ਸੋਚਿਆ ਹੀ ਨਹੀਂ। ਔਰ ਮੈਂ ਵੇਖੋ, ਹਾਲੇ ਆਪਾਂ ਬਣੇ ਨਹੀਂ, ਇਲੈਕਸ਼ਨ ਤੋਂ ਪਹਿਲਾਂ ਦੀਆਂ ਗੱਲਾਂ, 1.5-2 ਮਹੀਨੇ ਪਹਿਲਾਂ ਦੀ, ਇਹੋ ਜਿਹੀ ਵਿਉਂਤਬੰਦੀ ਬਣਾਈ, ਇਹੋ ਜਿਹੀ ਸਟ੍ਰੈਟਜੀ ਬਣਾਈ ਕਿ tarn taran ਦੇ ਵਿੱਚ ਵੀ ਪੈਸਾ ਆ ਗਿਆ, ਮੁਹੱਲਾ ਕਲੀਨਿਕ ਵੀ ਸ਼ੁਰੂ ਹੋ ਗਏ, ਪਿੰਡਾਂ ਦੇ ਵਿੱਚ ਵੀ ਕਲੀਨਿਕ ਸ਼ੁਰੂ ਹੋ ਗਏ, ਸਟੇਡੀਅਮ ਵੀ ਆ ਗਏ। ਦੇਖੋ, ਜੇ ਆਪਾਂ ਸੱਚੇ ਦਿਲੋਂ ਕੰਮ ਕੋਈ ਕਰੀਏ ਤੇ ਕਿਹੜਾ ਕੰਮ ਨਹੀਂ ਹੁੰਦਾ? ਤੇ ਤੁਸੀਂ ਤੇ ਨੌਜਵਾਨ ਹੋ, ਜੇ ਤੁਸੀਂ ਸਾਥ ਦਿਓਗੇ ਸੱਚੇ ਦਿਲੋਂ ਤੇ ਫੇਰ ਅੱਜ ਹੋਰ, ਕੱਲ੍ਹ ਹੋਰ, ਪਰਸੋਂ ਹੋਰ, ਤੇ 1.5, 2, 1.75 ਸਾਲਾਂ 'ਚ ਤੇ ਆਪਾਂ ਕਿਤੇ ਦਾ ਕਿਤੇ ਲੈ ਜਾਣਾ ਸਾਰਾ ਸਿਸਟਮ। ਸੋ ਮੈਂ ਬੇਨਤੀ ਕਰਦਾ, ਸਮਾਂ ਇਜਾਜ਼ਤ ਨਹੀਂ ਦਿੰਦਾ, ਧੰਨਵਾਦ ਕਰਦਾ ਲਾਡੇ ਵੀਰ ਦਾ ਵੀ, ਇਹਨਾਂ ਦੇ ਪਰਿਵਾਰ ਦਾ ਵੀ, ਕਿਉਂਕਿ ਇਹ ਪਰਿਵਾਰ ਮੇਰੇ ਨਾਲ ਬੜੇ ਚਿਰ ਦਾ ਜੁੜਿਆ। ਅਸੀਂ ਨਿੱਕੇ ਨਿੱਕੇ ਹੁੰਦੇ ਸਾਂ ਜਦੋਂ ਦੀ ਸਾਡੀ ਦੂਜੀ ਤੀਜੀ ਪੁਸ਼ਤ ਜਿਹੜੀ ਆ, ਉਹ ਸਾਂਝ ਸਾਡੀ, ਉਹ ਸਾਂਝ ਤੁਰੀ ਆਉਂਦੀ ਆ। ਔਰ ਵਿੱਚੋਂ ਕਈ ਜੀ ਚਲੇ ਵੀ ਗਏ। ਔਰ ਅਸੀਂ ਇਸ ਗੱਲ ਦੀ ਮੈਨੂੰ ਖੁਸ਼ੀ ਹੈ, ਪਰਿਵਾਰ ਹਮੇਸ਼ਾ ਹੀ ਹੁਣ ਸਾਡੇ ਨਾਲ ਮੋਢਾ ਨਾਲ ਮੋਢਾ ਲਾ ਕੇ ਤੁਹਾਡੇ ਵੀ ਦਰਸ਼ਨ ਕਰਾਏ ਆ। ਇਸ ਗੱਲੋਂ ਮੈਂ ਇਹਨਾਂ ਦਾ ਧੰਨਵਾਦ ਕਰਦਾ। ਸੋ ਤਗੜੇ ਹੋ ਕੇ ਦੇਖੋ, ਕਿਸੇ ਦੀ ਗੱਲ 'ਚ ਨਾ ਆਇਓ, ਨਾ ਤੇ ਕਿਸੇ ਕਾਂਗਰਸ ਨੇ, ਨਾ ਕਿਸੇ ਅਕਾਲੀਆਂ ਨੇ, ਨਾ ਬੀਜੇਪੀ ਨੇ। ਮੇਰਾ ਬੀਜੇਪੀ ਨੂੰ ਵੋਟ ਪਾਉਣ ਨੂੰ ਤਿਆਰ ਹੀ ਕੋਈ ਨਹੀਂ ਨਾ, ਜਿੰਨਾ ਉਹਨਾਂ ਨੇ ਰੋਲਿਆ ਆਪਾਂ ਨੂੰ। ਸੋ ਇਸ ਕਰਕੇ ਇਹਨਾਂ ਵੀ 1.5-2 ਸਾਲ ਕੁਛ ਨਹੀਂ ਕਰਨਾ। ਇਹ ਸਿਰਫ ਵੋਟਾਂ ਲੈਣ ਦੇ ਮਾਰੇ ਤੁਰੇ ਫਿਰਦੇ ਆ ਵੀ ਸਾਨੂੰ ਵੋਟਾਂ ਮਿਲ ਜਾਣ। ਔਰ ਰੇਸ ਕਾਹਦੀ ਆ ਇਹਨਾਂ ਦੀ? ਰੇਸ ਕੋਈ ਜਿੱਤਣ ਵਾਲੀ ਥੋੜਾ ਆ ਇਹਨਾਂ ਦੀ। ਰੇਸ ਤੇ ਉਹ ਲਾ ਕੇ ਬੈਠੇ ਨੇ ਕਿ ਅਸੀਂ ਦੂਜੇ, ਤੀਜੇ, ਚੌਥੇ ਨੰਬਰ ਤੇ ਕਹਿੰਦੇ ਆਉਣਾ। ਪਹਿਲੇ ਨੰਬਰ ਦੀ ਰੇਸ 'ਚ ਹੈ ਨਹੀਂਗਾ ਕੋਈ ਵੀ।
ਇਹਦੇ ਦੂਜੇ ਤੀਜੇ ਨੰਬਰ ਦੀ, ਚੌਥੇ ਨੰਬਰ ਦੀ ਰੇਸ 'ਚ ਨੇ। ਕੋਈ ਆਂਹਦਾ ਮੈਂ ਦੂਜੇ ਤੇ ਆ ਜਾਂ, ਉਹ ਜਿਹੜਾ ਅਕਾਲੀਆਂ ਵਾਲਾ ਉਹ ਵੀ ਆਂਹਦਾ ਮੈਂ ਦੂਜੇ ਤੇ ਆ ਜਾਂ, ਕਾਂਗਰਸੀ ਆਂਹਦਾ ਦੂਜੇ ਤੇ ਆ ਜਾਂ, ਬੀਜੇਪੀ ਆਂਹਦੀ ਦੂਜੇ ਤੇ ਆ ਜਾਂ, ਜਿੰਨੇ ਵੀ ਖਲੋਤੇ ਨੇ। ਸੋ ਕਿਸੇ ਦੀ ਗੱਲ 'ਚ ਨਾ ਆਇਓ, ਨਾ ਕਿਸੇ ਨੇ ਸਾਥ ਦੇਣਾ, ਨਾ ਕਿਸੇ ਦੀ ਵਾਹ ਪੇਸ਼ ਹੈਗੀ ਆ ਇਸ ਵੇਲੇ ਕੰਮ ਕਰਾਉਣ ਦੀ। ਜੇ ਕੰਮ ਕਰਾਉਣ ਦੀ ਵਾਹ ਪੇਸ਼ ਆ, ਸਿਰਫ ਆਮ ਆਦਮੀ ਪਾਰਟੀ ਦੀ ਇਸ ਵੇਲੇ। ਤੇ ਤਗੜੇ ਹੋ ਕੇ ਕੰਮ ਕਰਾਈਏ, ਤੁਹਾਡਾ ਵੀ ਕੋਈ ਕੰਮ ਰਹਿ ਨਹੀਂ ਜਾਂਦਾ। ਅੱਗੇ ਵੀ ਕੰਮ ਬੜੇ ਕੀਤੇ ਨੇ, ਗਾਂਹ ਵੀ ਕਰਾਂਗੇ। ਬਹੁਤ ਬਹੁਤ ਤੁਹਾਡਾ, ਨੌਜਵਾਨਾਂ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਇਸ ਵੇਲੇ ਤੱਕ ਤੁਸੀਂ ਬੈਠੇ ਹੋ। ਕੋਈ ਵੀ ਕੰਮ ਕਾਜ ਹੋਵੇ, ਦਫ਼ਤਰ 24 ਘੰਟੇ ਖੁੱਲ੍ਹਾ, ਉੱਥੇ ਆ ਕੇ ਲਿਖਾਓ ਜੋ ਵੀ ਕੰਮ ਹੈ। ਸਗੋਂ ਮੈਂ ਤੇ ਇਹ ਵੀ ਗੱਲ ਕਹਿੰਦਾ, ਜਿਹੜੇ ਪਿੰਡਾਂ 'ਚ ਮੁਹੱਲਾ ਕਲੀਨਿਕ ਜਾਂ ਨਹੀਂ ਖੁੱਲ੍ਹੇ, ਜਿਹੜੇ ਏਰੀਏ 'ਚ ਨਹੀਂ ਖੁੱਲ੍ਹੇ, ਸਾਨੂੰ ਦੱਸ ਕੇ ਜਾਓ। ਇਹ ਤੁਹਾਡਾ ਕੰਮ ਆ, ਤੁਸੀਂ ਦੱਸੋਗੇ, ਅਸੀਂ ਉਹਦੇ ਉੱਤੇ ਕੰਮ ਕਰਾਂਗੇ ਔਰ ਉਹਦੀ ਵੀ ਸਰਕਾਰ ਵੱਲੋਂ ਕੁਛ ਨਾ ਕੁਛ ਤੁਹਾਨੂੰ ਲਿਆ ਕੇ ਦੇਵਾਂਗੇ। ਸੋ ਜਿੰਮਾਂ ਦੀ ਗੱਲ ਕਰਦਾ, ਜਿੰਮ ਜੇ ਕਿਤੇ ਮੈਨੂੰ ਦੱਸ ਦਿਓ ਵੀ ਕਲੱਬ ਖੁੱਲ੍ਹੇ ਆ ਜਾਂ ਕਿਤੇ, ਉੱਥੇ ਜਿੰਮ ਵੀ ਉਦੋਂ ਤੁਹਾਨੂੰ ਪਹੁੰਚਾ ਦਿਆਂਗੇ।
ਅਸੀਂ ਭਾਈ ਬਣਾਇਆ ਕਲੱਬ ਆਪਣਾ।
ਬਸ ਠੀਕ ਹੈ ਜੀ, ਜੇ ਕਲੱਬ ਬਣਾਇਆ ਤੇ ਕਲੱਬ ਦੇ ਵੀ ਵਾਧੂ ਜੋ ਕਹੋਗੇ ਉਹ ਤੁਹਾਡੇ ਲਈ ਹਾਜ਼ਰ ਆ। ਸੋ ਸਮਾਂ ਇਜਾਜ਼ਤ ਨਹੀਂ ਦਿੰਦਾ, ਤੁਹਾਡਾ ਸਾਰਿਆਂ ਦਾ, ਯੂਥ ਵਾਲਿਆਂ ਦਾ ਅੱਜ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।